ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਇੱਕ ਤੁਹਾਡੇ ਨਾਲ ਮੱਝ ਦੀ ਵੀਡੀਓ ਸਾਂਝੀ ਕਰਨੀ ਆ। ਬਾਈ ਦੀ ਘਰ ਦੀ ਮੱਝ ਹੈ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਦੀ ਤੁਸੀਂ ਪਸ਼ੂਆਂ ਦੀ ਨਿਗਾਹ ਮਾਰ ਲਓ, ਚਾਰ ਪੰਜ ਘਰ ਦੇ ਪਸ਼ੂ, ਉਹਨਾਂ ਚ ਬਾਈ ਨੇ ਇੱਕ ਇਹ ਮੱਝ ਵੇਚਣੇ, ਤਕਰੀਬਨ ਮਹੀਨੇ ਵੀ ਕਿਤੇ ਦੀ ਸੂਈ ਵੀ ਹੈ। ਬਾਕੀ ਜੋ ਵੀ ਜਾਣਕਾਰੀ ਹੋਊਗੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਕੀ ਮੱਝ ਥਾਂ ਤੋਂ ਪਹਿਲਾਂ ਤੁਸੀਂ ਚੈੱਕ ਕਰ ਲਓ ਵੀਡੀਓ ਚੈਨਲ ਪਹਿਲਾਂ, ਥਾਂ ਤੋਂ ਬਹੁਤ ਸੋਹਣੇ ਲੱਗੇ ਹੋਏ ਹੈਗੇ। ਤੇ ਬਾਕੀ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਇੱਕ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਇੱਕ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰ ਦਿਆਂਗੇ। ਆ ਜਾਓ ਬਾਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਹਾਂ।
ਆਪਣਾ ਨਾਮ ਤੇ ਪਿੰਡ ਬੋਲੋ ਜੀ ਕਿਹੜਾ?
ਨਾਮ ਜਿੰਦਰ ਸਿੰਘ ਪੱਤੀ ਵਾਲਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਤੇ ਮੱਲੀਆਂ ਵਾਲਾ ਰਾਹ, ਉੱਥੇ ਘਰ ਆਪਣਾ।
ਅੱਛਾ ਜੀ। ਅਹ ਸਹਿਣੇ ਤੋਂ ਆਪਾਂ ਜਦੋਂ ਮੱਲੇ ਮੱਲੇ ਨੂੰ ਨਿਕਲ ਜਾਂਗੇ, ਇਸ ਰਾਹ ਤੇ ਘਰ ਆਪਣਾ।
ਹਾਂਜੀ ਹਾਂਜੀ। ਸੜਕ ਦੇ ਸੜਕ ਦੇ ਉੱਤੇ ਘਰ ਆ।
ਠੀਕ ਹੈ, ਠੀਕ ਹੈ ਜੀ। ਨਾ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਪੈਂਹਠ ਛਿਆਹਠ ਨੌ ਸੌ ਸੱਤ।
ਹਾਂਜੀ, ਠੀਕ ਆ। ਬਾਕੀ ਤੁਹਾਨੂੰ ਨੰਬਰ ਆਪਾਂ ਸਕਰੀਨ ਤੇ ਲਾ ਦਿੰਦੇ ਹਾਂ।
ਇੱਕ ਨੰਬਰ ਹੋਰ ਛਿਆਸੀ ਨੌ ਸੌ ਸਤਾਨਵੇਂ ਛਿਆਨਵੇਂ ਸੱਤ ਸੌ ਅਠੱਤੀ।
ਹਾਂਜੀ, ਉਹ ਵੀ ਬੋਲ ਦਿਓ। ਹਾਂਜੀ, ਠੀਕ ਆ। ਤੇ ਜਿਹੜੀ ਮੱਝ ਆਪਣੀ ਘਰ ਦੀ ਆ ਇਹ?
ਹਾਂਜੀ।
ਠੀਕ ਆ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਢਾਈ ਕੁ ਮਹੀਨੇ ਹੋ ਗਏ ਜੀ।
ਅ ਢਾਈ ਕੁ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ।
ਤੇ ਆਪਾਂ ਜੇ ਗੱਲ ਕਰੀਏ ਦੁੱਧ ਦੀ, ਦੁੱਧ ਇਸ ਟਾਈਮ ਕਿੰਨਾ ਗਾ?
ਨੌ ਕਿਲੋ ਆ ਜੀ।
ਦੋਨੇ ਟਾਈਮ ਬੱਚੇ ਤੇ ਮਿਲਦੀ ਆ?
ਹਾਂਜੀ। ਨਹੀਂ, ਬੱਚੇ ਤੋਂ ਬਿਨਾਂ ਮਿਲਦੀ।
ਅੱਛਾ, ਬੱਚੇ ਤੋਂ ਬਿਨਾਂ ਹੀ ਮਿਲਦੀ ਆ।
ਹਾਂ ਹਾਂਜੀ।
ਤੇ ਚਾਟ ਤੇ ਕਿ ਟੀਕਾ ਲਾਉਣਾ ਪੈਂਦਾ?
ਆ ਬਸ ਬਸ ਐਂ ਥੱਲੇ ਹੀ ਬਹਿ ਜਾਣਾ ਥਾਪੀ ਮਾਰ।
ਬਸ ਐਂ ਸਿੱਧਾ ਬਿਨਾਂ ਹੋਇਆ ਹੀ ਬੱਚੇ ਤੋਂ ਬਿਨਾਂ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਹੈ?
ਕੱਟਾ ਜੀ।
ਅੱਛਾ, ਬੱਚਾ ਮਗਰ ਕੱਟਾ, ਢਾਈ ਕੁ ਮਹੀਨੇ ਸੂਈ ਨੂੰ ਹੋ ਗਏ, ਨੌ ਕਿਲੋ ਦੋਨੇ ਟਾਈਮ ਦੁੱਧ ਚਵਾ ਕੇ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ।
ਤੇ ਟੀਕਾ ਟੂਕਾ ਤਾਂ ਨਹੀਂ ਭਰਾਇਆ ਗੱਭਰੂ ਪਤਾ ਨਹੀਂ ਕਰੀ?
ਨਾ ਨਾ।
ਅੱਛਾ, ਟੀਕਾ ਨਹੀਂ ਭਰਾ, ਸਹੀ ਗੱਲ ਆ ਜੀ।
ਹਾਂ,
ਤੇ ਤੋਰ ਕੇ ਦਿਖਾ ਦੀ ਫਿਰ ਮਾੜਾ ਮੱਝ ਨੂੰ, ਤੋਰ ਉਸ ਨੂੰ ਦਿਖਾ ਦਿੰਦੇ। ਸੂਆ ਵੀਰੇ ਕਿਹੜਾ ਸੂਈ ਵੀ ਹੁਣ ਇਸ ਟਾਈਮ ਇਹ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਵੀ ਹੈਗੀ। ਬਾਈ ਦੀ ਘਰ ਦੀ ਮੱਝ ਆ ਜੀ, ਕੱਦ ਕਾਠ ਮੱਝ ਦਾ ਠੀਕ ਹੈਗਾ। ਤੇ ਬਾਕੀ ਤੁਹਾਨੂੰ ਆਪਾਂ ਤੋਰ ਤਾਰ ਕੇ ਦਿਖਾ ਦਿੰਦੇ ਮੱਝ। ਇੱਥੋਂ ਸਾਹਮਣੇ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਲਓ ਦੇਖੋ ਜੀ, ਇੱਥੋਂ ਪਿੱਛੋਂ ਬਣਤਰ ਚੈੱਕ ਕਰ ਲਓ, ਵਧੀਆ ਮੱਝ ਸੰਭੀ ਭਲੀ ਹੈਗੀ। ਇੱਥੋਂ ਤੁਹਾਨੂੰ ਮੈਂ ਕੋਈ ਨਹੀਂ ਸਾਈਡ ਤੋਂ ਥਣ ਦਿਖਾ ਦੇਣਾ, ਲਓ ਚੈੱਕ ਕਰ ਲਓ ਜੀ। ਸੋਹਣੇ ਥਣ ਲੱਗੇ ਹੋਏ ਨੇਗੇ। ਤਕਰੀਬਨ ਸਾਢੇ ਕੁ ਪੰਜ ਵਜੇ ਅਸੀਂ ਵੀਡੀਓ ਬਣਾ ਰਹੇ ਹਾਂਗੇ, ਲਗਭਗ ਮੰਨ ਕੇ ਚੱਲੋ ਵੀ ਚਵਾਈ ਦਾ ਟਾਈਮ ਜਿਹਾ ਹੀ ਹੈਗਾ। ਤੇ ਇੱਥੋਂ ਪਿੱਛੋਂ ਚੈੱਕ ਕਰ ਲਓ ਥਣ ਜੀ, ਪਿੱਠ ਪੁੱਠ ਦੀ ਬਣਤਰ ਵਧੀਆ ਹੈਗੀ। ਵੀਰੇ ਕਿਸੇ ਥਣ ਚ ਭੂਰ ਸ਼ਰਲਾ ਕੋਈ?
ਗਰੰਟੀ ਹੈ ਜੀ ਸਾਰੀ।
ਕਹਿਣ ਦਾ ਮਤਲਬ ਇਹ ਵੀ ਵੀ ਮੰਨ ਕੇ ਚਲੋ ਕੋਈ ਬੰਦਾ ਦੂਰੋਂ ਆ ਜਾਏ ਨਾ ਤੇ ਆ ਕੇ ਕੋਈ ਦਿੱਕਤ ਨਹੀਂ ਮਿਲਦੀ ਕਿਸੇ ਮੱਝ ਚ ਕਿਸੇ ਗੱਲ ਦੀ?
ਹਾਂ, ਆਪਦੇ ਚਵਾ ਚੋ ਕੇ ਲੈ ਕੇ ਜਾਵੇ ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸ?
ਨਾ ਨਾ, ਕੋਈ ਡੰਗ ਤਾਂ।
ਠੀਕ ਹੈ, ਨੌ ਕਿਲੋ ਤੋਂ ਦੋਨੇ ਟਾਈਮ ਚਕਾ ਦਾਂਗੇ ਆਪਾਂ।
ਹਾਂਜੀ ਹਾਂ।
ਠੀਕ ਹੈ। ਤੇ ਸੱਜਰ ਨੇ ਮਤਲਬ ਦੁੱਧ ਕਿੰਨਾ ਕੁ ਦਿੱਤਾ? ਮਤਲਬ ਹੁਣ ਢਾਈ ਮਹੀਨੇ ਸੂਈ ਨੂੰ ਹੋ ਗਏ,
ਇਹ ਸੀਗਾ ਜੀ ਗਿਆਰਾਂ ਬਾਰਾਂ ਲੀਟਰ।
ਗਿਆਰਾਂ ਬਾਰਾਂ ਕਿਲੋ।
ਹਾਂਜੀ।
ਸਹੀ ਜਾਇਜ਼ ਜੀ ਗੱਲ ਆ, ਕੋਈ ਨਹੀਂ ਬਾਈ ਨੇ ਚੌਦਾਂ ਪੰਦਰਾਂ ਕਿਹਾ ਹੈਗਾ, ਗਿਆਰਾਂ ਬਾਰਾਂ ਕਿਲੋ ਸੱਜਰ ਥੱਲੇ ਸੀਗਾ। ਤੇ ਠੀਕ ਆ ਬਾਈ, ਮੋਬਾਈਲ ਨੰਬਰ ਇੱਕ ਲਾਸਟ ਤੇ ਫਿਰ ਬੋਲ ਦਿਓ ਤੁਹਾਡਾ।
ਅਠਾਨਵੇਂ ਸੱਤ ਸੌ ਪੈਂਹਠ ਛਿਆਹਠ ਨੌ ਸੌ ਸੱਤ।
ਹਾਂਜੀ, ਠੀਕ ਆ। ਤੇ ਬੱਚੇ ਤੁਹਾਨੂੰ ਨਿਗਾਹ ਮਰਾ ਦੇਣਾ। ਤੇ ਇਹ ਬੱਚਾ ਗਾ ਮਗਰ, ਢਾਈ ਕੁ ਮਹੀਨੇ ਦੀ ਸੂਈ ਹੈ ਮੱਝ। ਤੇ ਬੱਚਾ ਛੱਡਣ ਦੀ ਲੋੜ ਨਹੀਂ ਕਿ ਚਾਟ ਪਾਉਣੀ ਆ ਪਾ ਲਓ, ਨਹੀਂ ਬਾਈ ਕਹਿੰਦਾ ਬਸ ਬੱਚਾ ਕੋਲੇ ਬੰਨ ਕੇ ਇਸ ਤਰ੍ਹਾਂ ਹੀ ਚੋਲੋ ਤੇ ਮੱਝ ਇਸੇ ਤਰ੍ਹਾਂ ਮਿਲ ਪੈਂਦੀ ਹੈਗੀ। ਤੇ ਕੋਈ ਬੰਦੇ ਬੁੱਢੇ ਤਾਂ ਨਹੀਂ ਕਰਦੀ ਕਿ ਚੋਣ ਚ, ਜਿਹੜਾ ਮਰਜ਼ੀ ਚੋਲੇ?
ਨਾ ਜੀ ਨਾ, ਜਿਹੜਾ ਮਰਜ਼ੀ ਚੋਲੋ।
ਠੀਕ ਆ। ਸੋ ਜਿਹੜੇ ਵੀ ਨੂੰ ਇਹ ਮੱਝ ਪਸੰਦ ਆਊਗੀ ਜੀ, ਸੋ ਮੈਂ ਥਾਂ ਤੁਹਾਨੂੰ ਇੱਥੋਂ ਚੱਕ ਦੁਬਾਰਾ ਫੇਰ ਕਰਾ ਦਾਂ। ਜਿਹੜੀ ਚੀਜ਼ ਮੇਨ ਚੀਜ਼ ਹੈਗੀ ਨਾ, ਥਾਣ ਸੋਹਣੇ ਲੱਗੇ ਹੋਏ ਨੇਗੇ, ਪਸਮਾਲ ਪੂਰਾ ਵਧੀਆ ਖੁੱਲਾ ਡੁੱਲਾ।
ਹਾਂਜੀ ਹਾਂ।
ਤੇ ਇੱਥੋਂ ਤੁਸੀਂ ਪਿੱਛੋਂ ਚੈੱਕ ਕਰ ਲਓ ਜੀ। ਸੋਹਣੀ ਮੱਝ ਆ ਬਾਈ ਦੀ ਘਰ ਦੀ, ਤੀਜਾ ਸੂਆ ਸੂਈ ਵੀ ਆ। ਸੋ ਬਾਕੀ ਜਿਹੜੇ ਦੇਖੋ ਭਰਾ ਨੇ ਖਰੀਦਣੀ ਆ, ਉਹ ਤਸੱਲੀ ਆਪ ਕਰ ਲੂਗਾ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।